ਮਹਾਂਪੁਰਖ ਆਪਣੇ ਸਿੰਘ ਨੂੰ ਕਹਿੰਦੇ ਹਰਮੰਦਰ ਸਾਹਿਬ ਨੂੰ ਸੋਨਾ ਕਾਤੋਂ ਲਗਾ ਉਹ ਮੇਰੇ ਵਰਗਾ ਕਹਿੰਦਾ ਜੀ ਇਹ ਉਦਾਂ ਹੀ ਲੱਗਾ ਸੋਨਾ ਸੋਨਾ ਲਗੇ ਕਹਿੰਦੇ ਨਹੀਂ ਪਤ ਗੁਰੂ ਰਾਮਦਾਸ ਕੁਝ ਹੋਰ ਕਹਿ ਰਿਹਾ ਕਹਿੰਦੇ ਮਹਾਂਪੁਰਖ ਉਹ ਫਿਰ ਦੱਸ ਦਿਓ ਕਹਿੰਦੇ ਗੁਰੂ ਰਾਮਦਾਸ ਕਹਿੰਦੇ ਦਰਸ਼ਨ ਕਰਨ ਆਇਆ ਇੱਕ ਗੱਲ ਯਾਦ ਰੱਖੀ ਮੇਰੇ ਹਰਮੰਦਰ ਦੇ ਬਾਹਰ ਸੋਨਾ ਤੇ ਅੰਦਰ ਸ਼ਬਦ ਚੱਲਦਾ ਏ ਇਹ ਬਹੁਤ ਵੱਡੀ ਸਿੱਖਿਆ ਮਿਲਦੀ ਗੁਰੂ ਰਾਮਦਾਸ ਦੇ ਘਰੋਂ ਵੀ ਸਿੱਖਿਆ ਕੱਲਾ ਮੱਥਾ ਟੇਕ ਕੇ ਛੁਪਾਰ ਛਪਾ ਕੇ ਦੂਜੇ ਬਨੇ ਦੀ ਮੱਥਾ ਟੇਕ ਲਈਦਾ ਮੇਰੇ ਵਰਗਾ ਕੋਈ ਸਤ ਇਹ ਗਲਤੀਆਂ ਆਪਾਂ ਸਾਰੇ ਕਰਦੇ ਆ ਕਿਸੇ ਦੀ ਪਾਵਰ ਹੁੰਦੀ ਨਾ ਕਹਿੰਦੇ ਐਂ ਦੀ ਲੰਗਾ ਦਿਓ ਉਹ ਕਹਿੰਦੇ ਜੀ ਨਹੀਂ ਫਿਰ ਫੋਨ ਕਰਾਇਆ ਇੱਕ ਬੰਦੇ ਦੀ ਛੁਪਾਰ ਛਪਾ ਕੇ ਗੁਰੂ ਰਾਮਦਾਸ ਮਿਲਣਗੇ ਮੈਨੂੰ ਕਦੇ ਨਹੀਂ ਮਿਲਣਗੇ ਐ ਕੋ ਸਤਨਾਹ ਜਿਸ ਦਿਨ ਮਿਲਣਗੇ ਉਧਰ ਦੀ ਜਾਣਾ ਜਿੱਧਰ ਦੀ ਸਾਰੇ ਜਾਂਦੇ ਆ ਚਰਨ ਸ਼ਰਨ ਗੁਰ ਇੱਕ ਪੰਡਾ ਜਾਏ ਚੱਲ ਇਹ ਬਾਬਾ ਅਦਰ ਸਿੰਘ ਜੀ ਕਹਿਣ ਲੱਗੇ ਨੇ ਰਸਗੇ ਕੀਰਤਨੇ ਮਹਾਰਾਜ ਦੇ ਕਹਿੰਦੇ ਬਾਬਾ RAMਦਾਸ ਜੀ ਮੈਸੇਜ ਦਿੰਦੇ ਜਦੋਂ ਵੀ ਸੰਗਤ ਜਾਂਦੀ ਹੈ ਤੇ ਬਾਪੂ ਪੁੱਛਦਾ ਸੰਗਤ ਜੀ ਕੱਲਾ ਲੰਗਰ ਪਾਣੀ ਛੱਕ ਕੇ ਨਾ ਮੁੜ ਜਿਓ ਜਿੱਦੋਂ ਹਰਿਮੰਦਰ ਸਾਹਿਬ ਤੇ ਮਸਤਕ ਰੱਖੀਦਾ ਤੇ ਆਵਾਜ਼ ਆਉਂਦੀ ਸਿੱਖਾ ਆਗਿਆਂ ਪੁੱਤ ਜੀ ਆਏ ਨੂੰ ਵੇਖ ਮੇਰੇ ਬਾਹਰ ਸੋਨਾ ਤੇ ਅੰਦਰ ਸ਼ਬਦ ਚੱਲਦਾ ਹੀ ਜਿਦ ਦਿਨ ਤੇਰੇ ਅੰਦਰ ਵੀ ਸ਼ਬਦ ਚੱਲ ਪਿਆ ਤੂੰ ਵੀ ਸੋਣੇਂਦਾ ਹੋ ਜਾਏਂਗਾ ਆਖੋ ਸਤਨਾਮ